ਅਕਸਰ ਕੌਂਟਰੋਵਰਸੀ ਵਿੱਚ ਰਹਿਣ ਵਾਲੇ ਅਤੇ ਕੌਂਟਰੋਵਰਸੀ ਪਾਲਣ ਵਾਲੇ ਰੈਪਰ ਨਸੀਬ ਨੇ ਇੱਕ ਵਾਰ ਫਿਰ ਤੋਂ ਦਿਲਜੀਤ ਦੋਸਾਂਝ ਅਤੇ ਗਾਇਕ ਸੁਲਤਾਨ ਬਾਰੇ ਜ਼ਹਿਰ ਉਕਲਿਆ। ਨਸੀਬ ਨੇ ਲਾਈਵ ਹੋ ਕੇ ਦਿਲਜੀਤ ਦੋਸਾਂਝ ਨੂੰ ਗਾਲ ਖੱਡ ਦਿੱਤੀ ਹੈ ਅਤੇ ਸੁਲਤਾਨ ਤੋਂ ਆਫੈਂਡੇਡ ਹੋਣ ਦੀ ਗੱਲ ਨੂੰ ਵੀ ਕਬੂਲ ਕੀਤਾ ਹੈ। ਇਸ ਤੋਂ ਇਲਾਵਾ ਨਸੀਬ ਨੇ ਦਿਲਜੀਤ ਨੂੰ ਧਮਕੀ ਦਿੱਤੀ ਹੈ। ਨਸੀਬ ਨੇ ਆਖਿਆ ਹੈ ਕਿ ਖਾੜਕੂ ਗਾਣੇ ਵੇਲੇ ਜਿਨ੍ਹਾਂ ਨੇ ਮਾਫੀ ਮੰਗਵਾਈ ਸੀ ਉਹ ਬੰਦੇ ਅੱਜ ਵੀ ਤੁਹਾਡੇ ਆਸੇ ਪਾਸੇ ਨੇ ਇੱਕ ਵਾਰ ਫਿਰ ਤੋਂ ਦਿਲਜੀਤ ਨੂੰ ਇਲੂਮੀਨਾਟੀ ਦੱਸਦੇ ਹੋਏ ਸਾਰੀਆਂ ਹੱਦਾਂ ਟੱਪ ਗਈ ਨਸੀਬ ਕੀ ਕੁਝ ਕਹਿ ਰਹੇ ਨੇ ਆਓ ਦੇਖਦੇ ਹਾਂ ਕੀ ਲੱਭਈ ਸਾਰਿਆਂ ਦਾ ਅ ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ ਰਿਹਾ ਅੱਜ ਟੂ ਦਾ ਪੁਆਇੰਟ ਗੱਲ ਕਰਦੇ ਹਾਂ ਫਰਸਟ ਆਫ ਦਾ ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਿਲਜੀਤ ਨਾ ਬੀਫ ਪਾਲ ਕੇ ਤੋਂ ਕਾਉਂਟਰੋਵਰਸੀ ਪਾ ਕੇ ਤੋਂ ਫੇਮ ਪਾਲਦਾ ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਜਿਨ੍ਹਾਂ ਨੇ ਉਤੋਂ ਫੇਮ ਲੈਣੀਆਂ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਉਦੇ ਗਾਣੇ ਚਲਾਉਣੇ ਆ ਨਾ ਉਹ ਅੱਡੀਆਂ ਚੱਟਦੇ ਫਿਰਦੇ ਉਹਦੀਆਂ ਵੱਡੇ ਵੱਡੇ ਬੈਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ ਚ ਜਮੀਰਾ ਹੁੰਦੀਆਂ ਜਾਂ ਦਮ ਹੁੰਦੇ ਆ ਪਹਿਲੀ ਗੱਲ ਦੂਜੀ ਗੱਲ ਸਿੱਧਾ ਕਹਿਣਾ ਲੋਕੀ ਕਹਿੰਦੇ ਆ ਕਿ ਸੁਲਤਾਨ ਦਿਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਫੈਂਡਲ ਹਾਂ ਮੈਂ ਫੈਂਡਲ ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਰੇ ਬਾਕੀ ਮਾਮਾ ਸਭ ਦੀਆਂ ਸਾਂਝੀਆਂ ਨੇ ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਮਾ ਦੀ ਇੱਜ਼ਤ ਕਰਨੀ ਨਹੀਂ ਆਉਂਦੀ ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ ਹੀ ਟਾਕਡ ਬਾ ਮਾਮਾ ਮਾਈਮਮ ਟੂ ਹਾ ਨਾ ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ ਦਿਲਜੀਤ ਉਹਦੇ ਚੁੱਪ ਸੀ ਦਿਲਜੀਤ ਨੂੰ ਕਲਾਉਡ ਚਾਹੀਦਾ ਹੁੰਦਾ ਸਭ ਤੋਂ ਵੱਡੀ ਬਿਚ ਦਿਲਜੀਤ ਹੈ ਦਿਲਜੀਤ ਦਸਾਂ ਚ ਇਜ਼ ਅ ਬਿਚ ਹੀ ਇਜ਼ ਨਾਟ ਅ ਮੈਨ ਐਨੀਮੋਰ ਪਤਾ ਨਹੀਂ ਲੂਮੀਨਾਟੀਆਂ ਦੇ ਰਿਚੂਅਲ ਚ ਉਹਦੇ ਨਾਲ ਕੀ ਕੀ ਹੋਇਆ ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ ਖੁਦ ਸਰਚ ਕਰਿਓ ਕਿ ਜਦੋਂ ਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਤੋਂ ਕੀ ਮੰਗਦੇ ਹੁੰਦੇ ਦਿਲਜੀਤ ਨੂੰ ਤਾਂ ਪਤਾ ਹੋ ਸੁਲਾਲੀ ਨੂੰ ਤਾਂ ਪਤਾ ਹੋਊਗਾ ਨਾਲ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਐਨੀ ਕਹਿਦਾ ਦਲਜੀਤ ਕਿ ਤੂੰ ਪੰਜਾਬ ਆ ਜੇ ਡੀ ਆਈ ਪੰਜਾਬ ਸੀਗਾ ਨਾ ਖੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਰੇ ਹਜੇ ਵੀ ਵੀਡੀਓ ਨੈਟ ਤੇ ਪਈ ਆ ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟੈਂਪ ਤੇ ਤੇ ਤੈਨੂੰ ਹਜੇ ਵੀ ਪਤਾ ਦੋਸ ਪੀਪਲ ਆਰ ਸਟਿਲ ਅਰਾਊਂਡ ਯੂ ਨੋ ਐਂਡ ਯੂ ਕੈਨ ਰਨ ਫਰਮ ਥੈਮ ਜੇ ਉਹ ਆਗੇ ਨਾ ਇਫ ਤੇ ਗੋਮ ਬੀ ਓਨ ਯਰ ਐਸ ਦੇ ਗੋ ਫੱਕ ਯੂ ਅਪ ਸੋ ਬੈਡਲੀ ਮੈਨ ਟਰਸਟ ਮੀ ਤੇਰੀ ਫੇਮ ਜੀ ਰਾਤੋ ਰਾਤ ਨਿਕਲ ਜਾਣੀ ਆ ਉਹ ਤੋਂ ਅਗਲੀ ਗੱਲ ਸ਼ੇਕ ਦਾ ਰੂਮ ਉਹਦੀ ਮੇਰੀ ਆ ਰੀਲਾਂ ਥੱਲੇ ਜਿੱਦੇ ਥੱਲੇ ਕਮੈਂਟ ਕਰਦੇ ਹੋ ਉਹ ਰੀਲ ਚੈੱਕ ਕਰੋ ਕਿ ਸ਼ੇਕ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਈ ਹੋਈ ਹੈ ਕੰਟਰੋਵਰਸੀ ਤੋਂ ਬਾਅਦ ਚ ਪਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਈ ਹੈ ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਣਾ ਕਹਿਦਣ ਕਿ ਫੇਮ ਸ਼ੇਕ ਕਰਦਾ ਕਿ ਹੁਣ ਇਹਨੇ ਆਪਦਾ ਗਾਣਾ ਸੱਟਣਾ ਸਾਡੇ ਕੋਲ ਬਈ ਪੈਸੇ ਘਟਨੇ ਅਸੀਂ ਫੇਮ 'ਚ ਵੀ ਬਹੁਤ ਘਾਟਾ ਦਿਲਜੀਤ ਨਾਲੋਂ ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲੋਂ ਵੱਡੀ ਹੈ ਜ਼ਮੀਰ ਉਸ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ 4 ਸਾਲ ਹੋ ਗਿਆ ਗੇਮ 'ਚ ਜੱਥੇ ਅੜਿਆ ਪੂਰਾ ਅੜਿਆ ਬਦਲਿਆ ਨਹੀਂ ਨਾ ਪਹਿਲਾਂ ਨਾ ਬਾਅਦ 'ਚ ਠੀਕ ਹੈ ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ ਜਦੋਂ ਕੱਲੂ ਥੋਡੇ ਆਪ ਦੇ ਜਵਾਕ ਪੱਗਾ ਬਣ ਕੇ ਕੰਨਾਂ 'ਚ ਨੱਤੀਆਂ ਪਾਉਣਗੇ ਹੱਥਾਂ 'ਚ ਨੇਲ ਪੌਲਸ਼ਾ ਲਾਉਣਗੇ ਫਰਾਕਾਂ ਪਾ ਕੇ ਨਿਕਲਣਗੇ ਹਨਾ ਉਦੋਂ ਤੁਸੀਂ ਆਪ ਦੇ ਮੂੰਹ ਅੰਦਰ ਕੰਜੋਂਗੇ ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ ਉਦੋਂ ਤੁਸੀਂ ਇਹ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ ਹਾਂ ਚੀਜ਼ਾਂ ਹੈਗੀਆਂ ਨੇ ਜਾ ਕੇ ਕਾਲਿਆਂ ਤੋਂ ਪੁੱਛੋ ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ ਦੈਨ ਉਹਨਾਂ ਦੀ ਆਪ ਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ ਹੁਣ ਉਹ ਬੰਦੇ ਸਮਝ ਗਏ ਨੇ ਉਹ ਬੰਦੇ ਆਪ ਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ ਟੂਪਾਕ ਨੇ ਸੇਮ ਟਾਕ ਕੀਤੀ ਡਾਕਟਰ ਸਰਬੀ ਨੇ ਸੇਮ ਟਾਕ ਕੀਤੀ ਲਿਪਸੀ ਹਸਲ ਨੇ ਸੇਮ ਟਾਕ ਕੀਤੀ ਬੰਦੇ ਚੱਕੇ ਗਏ ਬੰਦੇ ਚੱਕਦੇ ਤੇ ਤੁਹਾਡੇ ਕੋਲ ਤੁਹਾਡੇ ਕੋਲ ਦੀਪ ਸਿੱਧੂ ਨਹੀਂ ਸਾਬਿਆ ਗਿਆ ਤੁਹਾਡੇ ਕੋਲ ਸਿੱਧੂ ਮੂਸੇ ਵਾਲਾ ਨਹੀਂ ਸਾਬਿਆ ਗਿਆ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ ਸਾਨੂੰ ਸੂਰਮੇ ਚਾਹੀਦੇ ਆ ਤੁਹਾਡੇ ਕੋਲ ਸੂਰਮੇ ਸਾਬ ਨਹੀਂ ਹੁੰਦੇ ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਡਾ ਦਿਸ ਕਰਦੇ ਹੋ ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ ਫਿਰ ਤੁਸੀਂ ਕਹਿਣ ਲੱਜੇ ਨਾ ਸ਼ਹੀਦ ਦੀਪ ਸਿੱਧੂ ਜਦੋਂ ਬਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀ ਆਪਣੇ ਬੰਦਿਆਂ ਤੋਂ ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੋਕ ਦਾ ਫਰਦਾ ਸੀਗਾ ਕੋਈ ਠੇਕਾ ਨਹੀਂ ਲਿਆ ਚਾਰ ਰਾਤਾਂ ਹੋ ਗਿਆ ਮੈਂ ਸੁੱਤਾ ਨਹੀਂ ਚੱਜਣਾ ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼ ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲੇਕ ਮੇਰੇ ਫਾਲੋਅਰ ਵਧਣੇ ਆ ਮੇਰੇ ਮੇਰੇ ਗਾਣੇ ਚੱਲਣ ਆਮ ਡੂਇੰਗ ਥਿਸ ਫਾਰ ਯੂ ਜਿਹੜੇ ਲੋਕ ਸੁੱਤੇ ਪਏ ਨੇ ਉਹਨਾਂ ਵਾਸਤੇ ਕਰ ਰਿਹਾ ਜਿਹੜੇ ਮੇਰੇ ਤੇ ਨੀਮਾ ਪਾ ਰਿਹਾ ਉਹ ਪਾ ਰਿਹਾ ਸੋਨਾਲੀ ਇਜ਼ ਅ ਨਾਨ ਪੰਜਾਬੀ ਸ਼ੀ ਕੈਨਟ ਐਕਸਪਲੇਨ ਵਟ ਪੰਜਾਬ ਇਸ ਨੈਵਰ ਕੈਨ ਨੈਵਰ ਸੋਨਾਲੀ ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਹੈ ਤੇ ਦਿਲਜੀਤ ਐਡਾ ਹੀ ਹਮੈਤੀ ਆ ਨਾ ਤੇਰਾ ਆਪ ਦਾ ਜਨਮ ਦਿਲਜੀਤ 84 ਦਾ ਵਾ ਆਪਦੇ ਘਰ ਦੇ ਨਾਲ ਪੁੱਛ ਲਈਂ ਆਪਦੇ ਮਾਪਿਆਂ ਨੂੰ ਜਿਨ੍ਹਾਂ ਤੋਂ ਤੂੰ ਕਹਿਣਾ ਕਿ ਤੂੰ ਆਨਲਾਈਨ ਕੀਤਾ ਨਾ ਉਹਨਾਂ ਨੂੰ ਪੁੱਛ ਕੇ ਦੇਖੀਂ ਕਿ 84 ਚ ਕੀ ਹੋਇਆ ਸੀਗਾ ਮੈਨੂੰ ਮੇਰੇ ਮਾਪਿਆਂ ਨੂੰ ਦੱਸਿਆ ਸੀ ਮੈਂ ਉਦੋਂ ਸੀਗਾ ਨਹੀਂ ਸਟਿਲ ਮੈਨੂੰ ਉਹ ਪੇਨ ਪਤਾ ਤੇ ਮੈਨੂੰ ਕਹਿੰਦੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ ਸਰਚ ਕਰਕੇ ਦੇਖੋ ਕਿਸੇ ਲੈਵਲ ਨਾਲ ਸਾਈਂ ਨਹੀਂ YouTube ਤੇ ਸਾਰੀਆਂ ਵੀਡੀਓ ਪਈਆਂ ਚੈੱਕ ਕਰਕੇ ਦੇਖੋ ਕੀ ਪਿਆ ਉੱਥੇ ਕੀ ਕੀਤਾ ਮੈਂ ਕੌਣ ਵਾਸਤੇ ਤੇ ਕੀ ਕਰੂੰਗਾ ਕਹਾਂ ਕੌਣ ਵਾਸਤੇ ਮੈਨੂੰ ਪਤਾ ਯੂ ਵਾਂਟ ਟੂ ਸਪੋਰਟ ਅ ਬਿਚ ਮੈਂ ਸਪੋਰਟ ਅ ਬਿਚ ਆ ਡੋਨਟ ਲਾਈਫ ਮੈਨੂੰ ਕੋਈ ਕੇਅਰ ਨਹੀਂ ਗਈ ਆ ਲਾਈਫ ਮੇਰਾ ਸਟ੍ਰੇਟ ਹੈ ਸੁਲਤਾਨ ਤੇਰੇ ਵਾਸਤੇ ਵੀ ਉਹਦਣ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾਈ ਆਮ ਗੋਣਾ ਸੀ ਯੂ ਆਮ ਗੋਣਾ ਸੀ ਯੂ ਬ੍ਰੋ ਆਈ ਲਿਵ ਇਨ ਸਰੀ ਪੁਲ ਅਪ ਐਨੀ ਟਾਈਮ ਆਮ ਗੋਣਾ ਸੀ ਯੂ ਕੋਈ ਜਿਗੱਡਾ ਨਹੀਂ ਬਟ ਆਮ ਨੋਟ ਅ ਬਿਚ ਲਾਈਕ ਯੂ ਗਾਇਜ਼ ਮੈਨ ਮੈਂ ਪ੍ਰੀਟੈਂਡ ਨਹੀਂ ਕਰਦਾ ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ ਹੋਪ ਯੂ ਗੋ ਅੰਡਰਸਟੈਂਡ ਬਾਏ ਬਾਏ